Kudrat TV ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਸਾਹਮਣੇ ਵੀਰ ਦੇ ਰਿਸ਼ਤੇ ਨਾਲ ਸੰਬੰਧਿਤ ਬੋਲੀਆਂ ਪੇਸ਼ ਕਰਾਂਗੇ ਜੀ। ਇਹ ਬੋਲੀਆਂ ਸਾਨੂੰ ਖੰਨੇ ਤੋਂ ਸਾਡੀ ਇੱਕ ਭੈਣ ਬਬਲਜੀਤ ਕੌਰ ਜੀ ਨੇ ਭੇਜੀਆਂ। ਉਸ ਭੈਣ ਦਾ ਤਹਿ ਦਿਲ ਤੋਂ ਧੰਨਵਾਦ। ਤੇ ਪੇਸ਼ ਹੈ ਜੀ ਤੁਹਾਡੇ ਸਾਹਮਣੇ ਵੀਰ ਦੇ ਰਿਸ਼ਤੇ ਨਾਲ ਸੰਬੰਧਿਤ ਲੋਕ ਬੋਲੀਆਂ।
ਮੇਰਾ ਵੀਰ ਨਜ਼ਰ ਨਾ ਆਵੇ, ਉੱਡਦਾ ਰੁਮਾਲ ਦਿਸਦਾ। ਮੇਰਾ ਵੀਰ ਨਜ਼ਰ ਨਾ ਆਵੇ, ਉੱਡਦਾ ਰੁਮਾਲ ਦਿਸਦਾ। ਮੇਰਾ ਵੀਰ ਨਜ਼ਰ ਨਾ ਆਵੇ, ਉੱਡਦਾ ਰੁਮਾਲ ਦਿਸਦਾ। ਵੀਰ ਘਰ ਪੁੱਤ ਜੰਮਿਆ, ਚੰਨ ਚੜ੍ਹਿਆ ਬਾਪ ਦੇ ਵਿਹੜੇ। ਵੀਰ ਘਰ ਪੁੱਤ ਜੰਮਿਆ, ਚੰਨ ਚੜ੍ਹਿਆ ਬਾਪ ਦੇ ਵਿਹੜੇ। ਵੀਰ ਘਰ ਪੁੱਤ ਜੰਮਿਆ। ਕੋਠੇ ਕੋਠੇ ਆ ਜਾ ਵੀਰਨਾ, ਸੱਸ ਚੰਦਰੀ ਕੁੰਡਾ ਨਾ ਖੋਲ੍ਹੇ। ਕੋਠੇ ਕੋਠੇ ਆ ਜਾ ਵੀਰਨਾ, ਸੱਸ ਚੰਦਰੀ ਕੁੰਡਾ ਨਾ ਖੋਲ੍ਹੇ। ਕੋਠੇ ਕੋਠੇ ਆ ਜਾ ਵੀਰਨਾ। ਵੀਰ ਮੱਝੀਆਂ ਦੇ ਸੰਗਲ ਫੜਾਵੇ, ਪਾਬੋ ਪਾਵੇ ਮੱਥੇ ਤਿਊੜੀਆਂ। ਵੀਰ ਮੱਝੀਆਂ ਦੇ ਸੰਗਲ ਫੜਾਵੇ, ਪਾਬੋ ਪਾਵੇ ਮੱਥੇ ਤਿਉੜੀਆਂ। ਵੀਰ ਮੱਝੀਆਂ ਦੇ ਸੰਗਲ ਫੜਾਵੇ, ਪਾਬੋ ਪਾਵੇ ਮੱਥੇ ਤਿਉੜੀਆਂ। ਗਲ ਲੱਗ ਕੇ ਵੀਰ ਦੇ ਰੋਈ, ਪਾਬੋ ਨੇ ਝਿੜਕ ਦਿੱਤੀ। ਗਲ ਲੱਗ ਕੇ ਵੀਰ ਦੇ ਰੋਈ, ਪਾਬੋ ਨੇ ਝਿੜਕ ਦਿੱਤੀ। ਗਲ ਲੱਗ ਕੇ ਵੀਰ ਦੇ ਰੋਈ, ਪਾਬੋ ਨੇ ਝਿੜਕ ਦਿੱਤੀ। ਵੀਰਾ ਤੇਰੀ ਵੇ ਅੰਮਾਂ ਦੀ ਜਾਈ, ਪਾਬੋ ਦੀ ਮੈਂ ਕੁਝ ਨਾ ਲੱਗਾ। ਵੀਰਾ ਤੇਰੀ ਵੇ ਅੰਮਾਂ ਦੀ ਜਾਈ, ਪਾਬੋ ਦੀ ਮੈਂ ਕੁਝ ਨਾ ਲੱਗਾ। ਵੀਰਾ ਤੇਰੀ ਵੇ ਅੰਮਾਂ ਦੀ ਜਾਈ, ਪਾਬੋ ਦੀ ਮੈਂ ਕੁਝ ਨਾ ਲੱਗਾ। ਪੀੜ੍ਹੀ ਡਾਹ ਕੇ ਬਹਿ ਜਾ ਵੀਰਨਾ, ਤੈਨੂੰ ਭੈਣਾਂ ਦੇ ਰੁਦਨ ਸੁਣਾਵਾਂ। ਪੀੜ੍ਹੀ ਡਾਹ ਕੇ ਬਹਿ ਜਾ ਵੀਰਨਾ, ਤੈਨੂੰ ਭੈਣਾਂ ਦੇ ਰੁਦਨ ਸੁਣਾਵਾਂ। ਪੀੜ੍ਹੀ ਡਾਹ ਕੇ ਬਹਿ ਜਾ ਵੀਰਨਾ। ਕੱਚੇ ਆਟੇ ਦੀ ਲੋੜ ਨਾ ਕੋਈ, ਪਾਬੋ ਦੀਆਂ ਮੰਨ ਵੀਰਨਾ। ਕੱਚੇ ਆਟੇ ਦੀ ਲੋੜ ਨਾ ਕੋਈ, ਪਾਬੋ ਦੀਆਂ ਮੰਨ।